ਰਾਹੁਲ ਗਾਂਧੀ ਦੇ ਵੱਲੋਂ ਵੋਟ ਚੋਰੀ ਨੂੰ ਲੈ ਕੇ ਜਿਹੜਾ ਇੱਕ ਮੁੱਦਾ ਜਿਹੜਾ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਸੀ। ਸਰਦਾਰ ਅਵਤਾਰ ਸਿੰਘ ਜੀ, ਉਸ ਦੇ ਖਿਲਾਫ ਦੋ ਸੌ ਬਹੱਤਰ ਅਫਸਰ ਤੇ ਹੋਰ ਵੀ ਕਾਫੀ ਸਾਰੇ ਆਪਾਂ ਕਹਿ ਸਕਦੇ ਹਾਂ ਕਿ ਕੋਈ ਉੱਚ ਪਦਵੀ ਵਾਲੇ ਲੋਕ, ਉਹਨਾਂ ਨੇ ਮਿਲ ਕੇ ਜਿਹੜੀ ਹੈ ਆਵਾਜ਼ ਪਿਛਲੇ ਦਿਨੀ ਚੁੱਕੀ ਹੈਗੀ ਹੈ। ਔਰ ਜਦੋਂ ਇੱਕ ਨਿੱਜੀ ਚੈਨਲ ਨੇ ਇਸ ਦੇ ਉੱਤੇ ਜਾਂਚ ਕੀਤੀ ਤੇ ਇਹਨਾਂ ਅਫਸਰਾਂ ਦੇ ਉੱਤੇ ਵੱਡੇ ਦੋਸ਼ ਭ੍ਰਿਸ਼ਟਾਚਾਰ ਤੇ ਹੋਰ ਜਿਹੜੇ ਨੇ ਉਹ ਪਾਏ ਗਏ ਨੇ। ਕੀ ਹੈ ਸਾਰਾ ਮਸਲਾ, ਕੀ ਹੈ?
ਹਾਂਜੀ ਹਾਂਜੀ ਸੋ ਇਹ ਇੱਕ ਸੰਘ ਪਰਿਵਾਰ ਨਾਲ ਸੰਬੰਧਿਤ ਜਿਹੜੇ ਪੁਰਾਣੇ ਡਿਪਲੋਮੈਟਸ ਆ, ਕੋਈ ਅਫਸਰ ਆ, ਕੋਈ ਜੱਜ ਆ, ਇਹ ਹੈ ਸਾਰੇ ਸੰਘ ਪਰਿਵਾਰ ਦੇ ਮੈਂਬਰ, ਬੀਜੇਪੀ ਨਾਲ ਜੁੜੇ ਹੋਏ ਬਹੁਤ ਸਾਰੇ ਅਹੁਦੇਦਾਰ ਨੇ।
ਹੂੰ
ਉਹ ਦੋ ਸੌ ਬਹੱਤਰ ਅਫਸਰਾਂ ਨੇ ਰਾਹੁਲ ਗਾਂਧੀ ਦੇ ਖਿਲਾਫ ਇੱਕ ਜਿਹੜਾ ਹੈਗਾ ਬਿਆਨ ਜਾਰੀ ਕਰਿਆ ਵੀ ਇਹ ਝੂਠ ਬੋਲ ਰਿਹਾ, ਚੋਣ ਕਮਿਸ਼ਨ ਨੂੰ ਜਿੱਦਾਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਦੱਸਣ ਦਾ ਕੋਸ਼ਿਸ਼ ਹੈ ਵੀ ਚੋਣ ਕਮਿਸ਼ਨ ਬਿਲਕੁਲ ਠੀਕ ਗੱਲਾਂ ਕਰ ਰਿਹਾ ਹੈਗਾ, ਰਾਹੁਲ ਗਾਂਧੀ ਗਲਤ ਕਰ ਰਿਹਾ।
ਹੂੰ ਹੂੰ ਹੂੰ
ਸੋ ਦੋ ਜ਼ਮੀਨਾਂ ਨੱਬੇ ਏਕੜ ਇੱਕ ਲੁਧਿਆਣੇ 'ਚ ਹੈਗੀ ਆ, ਸੋ ਨੱਬੇ ਏਕੜ ਪਟਿਆਲੇ 'ਚ ਹੈਗੀ ਆ। ਸੋ ਇਹ ਦੋ ਜ਼ਮੀਨਾਂ ਵੇਚਣ ਦੀ ਪੰਜਾਬ ਸਰਕਾਰ ਨੇ ਯੋਜਨਾ ਬਣਾਈ ਹੈਗੀ ਆ। ਇੱਕ ਬਹੁਤ ਪੁਰਾਣਾ ਕੋਈ ਲਾਅ ਹੈਗਾ, ਉਹਦੇ ਹਿਸਾਬ ਨਾਲ ਲੈਂਡ ਕੰਸੋਲੀਡੇਸ਼ਨ ਔਰ ਸਮਥਿੰਗ ਲਾਈਕ that ਹੈਗਾ ਵੀ ਉਹ ਉਹਦੇ ਤਹਿਤ ਗਲਤ ਹੈ ਵੀ ਜ਼ਮੀਨ ਵੇਚ ਕੇ ਥੋੜੇ ਪੈਸੇ ਵੱਟਣੇ ਹੈਗੇ ਆ, ਉਹ ਪੈਸੇ ਆ ਜਿਹੜੇ ਰਾਜਨੀਤੀ ਕਰਨ ਲਈ ਜਿਹੜੇ ਹੈਗੇ ਵਰਤੇ ਜਾਣੇ ਹੈਗੇ ਆ।
ਜੀ ਹੂੰ ਬਿਹਾਰ ਦੀਆਂ ਚੋਣਾਂ ਜਿਸ ਤਰੀਕੇ ਦੇ ਨਾਲ ਹੋਈਆਂ, ਜਿਸ ਤਰੀਕੇ ਨੇ ਨਤੀਜੇ ਆਏ, ਕਾਫੀ ਕਸ਼ਮਕਸ਼ ਤੋਂ ਬਾਅਦ ਜਿਹੜਾ ਹੈ ਨਿਤੀਸ਼ ਕੁਮਾਰ ਜਿਹੜੇ ਨੇ ਦੁਬਾਰਾ ਮੁੱਖ ਮੰਤਰੀ ਬਣੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ ਦਸਵੀਂ ਵਾਰ ਮੁੱਖ ਮੰਤਰੀ ਬਣੇ ਨੇ, ਮੇਰੇ ਖਿਆਲ ਨਾਲ ਇਹਨਾਂ ਦਾ ਵੀ ਇੱਕ ਰਿਕਾਰਡ ਹੀ ਕਾਇਮ ਹੋ ਗਿਆ ਹੋਣਾ ਜਿਸ ਤਰੀਕੇ ਦੇ ਨਾਲ ਬਾਰ-ਬਾਰ ਚਾਹੇ ਕਿਸੇ ਪਾਰਟੀ ਦੇ ਨਾਲ ਸਮਝੌਤਾ ਕਰਕੇ ਜਾਂ ਕਿੱਦਾਂ ਹੁਣ ਇੱਧਰ ਬਣੇ ਨੇ।
ਹਾਂਜੀ ਹਾਂਜੀ
ਕੀ ਕੁਝ ਰਹੇਗਾ, ਕੀ ਇਹਨਾਂ ਦੇ ਲਈ ਸੌਖੀ ਪਾਰੀ ਰਹੇਗੀ ਜਾਂ ਬੀਜੇਪੀ ਦਾ ਜਿਹੜਾ ਆਪਾਂ ਕਹਿ ਲਈਏ ਕਿ ਹੱਥ ਉੱਪਰ ਰਹੂਗਾ?
ਨਹੀਂ ਦੇਖੋ, ਅਪਰ ਹੈਂਡ ਤਾਂ ਬੀਜੇਪੀ ਦਾ ਰਹੇਗਾ। ਸੋ ਬਿਹਾਰ ਆ ਇੱਕ ਪੋਲੀਟੀਕਲ ਫੁੱਟਬਾਲ ਆ ਜਿਹੜਾ ਬਣਦਾ ਜਾ ਰਿਹਾ ਹੈਗਾ ਨਾ, ਸੋ ਇੰਨੀ ਜ਼ਿਆਦਾ ਪਲਾਇਨ ਹੋ ਰਹੀ ਹੈਗੀ ਆ।
ਹੂੰ
ਸੋ ਲੋਕ ਰੁਜ਼ਗਾਰ ਲਈ ਪੂਰੇ ਭਾਰਤ ਵਿੱਚ ਆ ਜਿਹੜੇ ਭੱਜੇ ਫਿਰ ਰਹੇ ਆ।
ਹੂੰ ਹੂੰ
ਜੇ ਉਹ ਪੰਜਵੀਂ ਵਾਰ ਮੁੱਖ ਮੰਤਰੀ ਬਣੇ ਆ ਨਿਤੀਸ਼ ਕੁਮਾਰ, ਸੋ ਉਹਨਾਂ ਨੇ ਕਿੰਨਾ ਕੁ ਕੁਛ ਸਵਾਰਿਆ ਹੈਗਾ।
ਦਸਵੀਂ ਵਾਰ ਜੀ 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 ਹੂੰ
ਦਸਵੀਂ ਵਾਰ, ਸੌਰੀ ਹੈ ਨਾ, ਦਸਵੀਂ ਵਾਰ ਜੇ ਬਣੇ ਹੈਗੇ ਆ ਤਾਂ ਉਹ ਕਿੰਨਾ ਕੁ ਕੁਛ ਸਵਾਰਿਆ ਹੈਗਾ ਇਹ ਵੀ ਤਾਂ ਦੱਸਿਆ ਜਾਵੇ ਨਾ ਵੀ ਕਿਹੜਾ ਜੰਗਲ ਰਾਜ ਸੀ ਜਿਹੜਾ ਲਾਲੂ ਪ੍ਰਸਾਦ ਯਾਦਵ ਵੇਲੇ ਹੈਗਾ ਸੀ, ਹੁਣ ਨਹੀਂ ਹੈਗਾ।
ਹੂੰ ਹੂੰ ਹੂੰ
ਸੋ ਉਸ ਕਿਸਮ ਦੀਆਂ ਕਤਲੋਗਾਰਤ, ਉਸ ਕਿਸਮ ਦੀ ਕਰਪਸ਼ਨ, ਉਹ ਗਰੀਬੀ, ਉਹ ਸਾਰਾ ਕੁਝ ਵੀ ਜੌਬਲੈਸਨੈਸ। ਜੇ ਉਹ ਦਸ ਵਾਰ ਮੁੱਖ ਮੰਤਰੀ ਬਣ ਕੇ ਆਪਣੇ ਲੋਕਾਂ ਦੀ ਹਾਲਤ ਨਹੀਂ ਸੁਧਾਰ ਸਕੇ ਤਾਂ ਹੋਰ ਉਹ ਕਿੰਨਾ ਕੁ ਟਾਈਮ ਚਾਹੀਦਾ ਕਿਸੇ ਵਿਅਕਤੀ ਨੂੰ?
ਜੀ ਹੂੰ
ਕਿਸੇ ਵਿਅਕਤੀ ਨੂੰ ਦੱਸਿਆ ਤਾਂ ਜਾਵੇ ਵੀ ਕਿੰਨਾ ਟਾਈਮ ਚਾਹੀਦਾ ਇੱਕ ਬਿਹਾਰ ਵਰਗੇ ਸੂਬੇ ਨੂੰ ਉਹਨੂੰ ਥਾਂ ਸਿਰ ਲਿਆਉਣ ਲਈ।
ਹੂੰ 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 ਜੀ
ਸਿਰਫ ਇਹ ਪੋਲੀਟੀਕਲ ਗੇਮ ਆ ਜਿਹੜੀ ਚੱਲ ਰਹੀ ਹੈ ਵੀ ਸਾਡੀ ਪੋਲੀਟੀਕਲ ਚੌਧਰ, ਸਾਡੀ ਜਿਹੜੀ ਲਾਣੇਦਾਰੀ ਆ ਉਹ ਕਾਇਮ ਰਹਿਣੀ ਚਾਹੀਦੀ ਆ।
ਹੂੰ ਹੂੰ
ਬੀਜੇਪੀ ਦੀਆਂ ਤਿਰਾਸੀ ਸੀਟਾਂ ਨੇ, ਉਹਦਾ ਪੋਲੀਟੀਕਲ ਅਪਹੋਲਡ ਹੈਗਾ। ਹੁਣ ਬਿਹਾਰ ਦਾ ਇੱਕ ਹੋਰ ਕ੍ਰਾਈਸਿਸ ਦੇਖੋ ਆ ਰਿਹਾ। ਇੱਕ ਬੱਚੀ ਹੈਗੀ ਆ ਜਿਹੜੀ ਸ਼ਬਦ ਵੀ ਗਾਉਂਦੀ ਆ ਤੇ ਭਜਨ ਵੀ ਗਾਉਂਦੀ ਆ, ਮੈਥਲੀ ਠਾਕੁਰ।
ਹੂੰ
ਮੈਥਲੀ ਠਾਕੁਰ ਜਿਸ ਵਿਧਾਨ ਸਭਾ ਤੋਂ ਖੜੀ ਆ, ਉਹਦੇ ਖਿਲਾਫ ਪ੍ਰਸ਼ਾਂਤ ਕਿਸ਼ੋਰ ਵੱਲੋਂ ਇੱਕ ਬਹੁਤ ਵੱਡੇ ਮੈਥਮੈਟੀਸ਼ੀਅਨ ਨੂੰ ਖੜਾ ਕੀਤਾ ਗਿਆ ਸੀ, ਮਿਸਟਰ ਸਿਨਹਾ ਹੈਗੇ ਆ।
ਜੀ ਜੀ ਬਿਲਕੁਲ।
ਉਹਨਾਂ ਦੀਆਂ ਸੱਤਰ ਕਿਤਾਬਾਂ ਨੇ ਮੈਥਮੈਟਿਕਸ ਬਾਰੇ, ਪੂਰੀ ਦੁਨੀਆ ਦੀਆਂ ਯੂਨੀਵਰਸਿਟੀਆਂ ਵਿੱਚ ਉਹਨਾਂ ਦੀਆਂ ਕਿਤਾਬਾਂ ਨੇ ਪੜ੍ਹਾਈਆਂ ਜਾਂਦੀਆਂ।
ਹੂੰ ਹੂੰ ਜੀ
ਇੱਕ ਪਾਸੇ ਉਹ ਬੱਚੀ ਹੈਗੀ ਆ ਪੱਚੀ ਸਾਲ ਦੀ, ਜਿਹਦਾ ਕੋਈ ਤਜਰਬਾ ਨਹੀਂ, ਜਿਹੜੀ ਸਿਰਫ ਸੋਸ਼ਲ ਮੀਡੀਆ ਤੇ ਸ਼ਬਦ ਜਾਂ ਭਗਜਨ ਗਾ ਕੇ।
ਬਿਲਕੁਲ, ਉਹ ਤੋਂ ਜਦੋਂ ਪੁੱਛਿਆ ਗਿਆ ਕਿ ਤੁਹਾਡਾ ਕੀ ਅੱਗੇ ਜਾ ਕੇ ਕਿਹੋ ਜਿਹਾ ਤੁਸੀਂ ਜਿਹੜਾ ਫਰੇਮਵਰਕ ਦੇਣ ਵਾਲੇ ਹੋ, ਤੇ ਉਹ ਕਹਿੰਦੀ ਕਿ ਮੇਰਾ ਤੇ ਅਜੇ ਕੋਈ ਇਦਾਂ ਦਾ ਕੋਈ ਹੈ, ਕਹਿੰਦੀ ਕਿ ਮੈਂ ਨਾਮ ਜਿਹੜਾ ਚੇਂਜ ਕਰਕੇ ਉਹਦਾ ਸ਼ਾਇਦ ਸੀਤਾ ਸੀਤਾਪੁਰ ਰੱਖ ਦੂੰਗੀ।
ਹਾਂਜੀ ਹਾਂਜੀ ਕੋਈ ਫਰੇਮਵਰਕ ਨਹੀਂ ਹੈਗਾ, ਰੱਖ ਦਿਆਂਗੇ। ਹਾਂਜੀ ਹਾਂ, ਵੀ ਇੱਕ ਸੱਤਰ ਕਿਤਾਬਾਂ ਲਿਖਣ ਵਾਲੇ ਮੈਥਮੈਟੀਸ਼ੀਅਨ ਨੂੰ ਪੰਦਰਾਂ ਹਜ਼ਾਰ ਵੋਟ ਪਈ ਆ ਤੇ ਉਸ ਬੀਬੀ ਨੂੰ ਜਿਹੜੀ ਬੱਚੀ ਆ ਉਹਨੂੰ ਪਚਾਸੀ ਹਜ਼ਾਰ ਵੋਟ ਪਈ ਆ।
ਜੀ। ਹੂੰ ਹੂੰ
It means Bihari ਆਪਣੇ ਸੰਕਟ ਦੇ ਆਪ ਜ਼ਿੰਮੇਵਾਰ ਹੈਗੇ ਆ। ਉਹ ਕਿਸ ਕਿਸਮ ਦੇ ਨੁਮਾਇੰਦਿਆਂ ਨੂੰ ਚੁਣ ਰਹੇ ਹੈਗੇ ਆ, ਇਹ ਵੀ ਡਿਪੈਂਡ ਕਰਦਾ।
ਹੂੰ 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 ਜੀ।
ਜੇ ਉਹਨਾਂ ਨੇ ਨਤੀਸ਼ ਵਰਗੇ ਜਾਂ ਇਸ ਤਰ੍ਹਾਂ ਦੇ ਅਨਪੜ੍ਹ ਲੋਕਾਂ ਨੂੰ ਹੀ ਚੁਣਨਾ ਹੈ ਤਾਂ ਉਹਨਾਂ ਦੀ ਮੇਰੇ ਖਿਆਲ ਕਿਸਮਤ ਨੂੰ ਕੋਈ ਨਹੀਂ ਬਦਲ ਸਕਦਾ।
ਹੂੰ ਹੂੰ ਜੀ
ਸੋ ਇਹ ਤਾਂ ਇਹਨੇ ਮੇਰੇ ਖਿਆਲ ਪ੍ਰਸ਼ਾਂਤ ਕਿਸ਼ੋਰ ਨੇ ਇਹ ਯਤਨ ਕਰਿਆ ਸੀ ਵੀ ਲੋਕਾਂ ਨੂੰ ਜਾਗਰਤ ਤੇ ਪੜ੍ਹੇ ਲਿਖੇ ਹੋਣ ਦਾ ਜਿਹੜਾ ਆਭਾਸ ਦਵਾਇਆ ਜਾਵੇ, ਪਰ ਉਹ ਆਪਣੀ ਕੋਸ਼ਿਸ਼ ਵਿੱਚ ਵਿਚਾਰਾ ਅਸਫਲ ਹੋ ਗਿਆ ਹੋਇਆ।
ਜੀ। ਹੂੰ
ਸੋ ਬਿਹਾਰ ਦੀ ਸਥਿਤੀ ਇਹ ਹੈਗੀ ਵੀ ਇਹ ਪੂਰੇ ਭਾਰਤ ਦੀ ਸਥਿਤੀ ਨੂੰ ਦਰਸਾ ਰਹੀ ਹੈਗੀ ਆ ਵੀ ਜੇ ਇੰਨੇ ਸਾਲਾਂ ਦੀ ਪਝੱਤਰ ਸਾਲਾਂ ਦੀ ਤਰੱਕੀ ਤੋਂ ਬਾਅਦ ਵੀ ਆ ਹਾਲੇ ਵੀ ਜਿਹੜਾ ਗਰੀਬੀ ਔਰ ਭੁੱਖਮਰੀ ਦੇ ਇੰਡੈਕਸ ਵਿੱਚ ਭਾਰਤ ਇੱਕ ਸੌ ਦੋ ਨੰਬਰ ਤੇ ਖੜਾ ਹੈ, it means ਜਿਹੜਾ ਪੋਲੀਟੀਕਲ ਐਲੀਟ ਹੈਗਾ ਉਹ ਦੇਸ਼ ਵੱਲ ਧਿਆਨ ਘੱਟ ਦੇ ਰਿਹਾ, ਆਪਣੇ ਨਿੱਜ ਵੱਲ ਧਿਆਨ ਨਾ ਜ਼ਿਆਦਾ ਦੇ ਰਿਹਾ।
ਹੂੰ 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 ਜੀ ਬਿਲਕੁਲ ਜੀ। ਤੇ ਜਿੱਦਾਂ ਆਪਾਂ ਦੇਖਿਆ ਕਿ ਬਿਹਾਰ ਚੋਣਾਂ 'ਚ ਰਾਹੁਲ ਗਾਂਧੀ ਦੇ ਵੱਲੋਂ ਵੋਟ ਚੋਰੀ ਨੂੰ ਲੈ ਕੇ ਜਿਹੜਾ ਇੱਕ ਮੁੱਦਾ ਜਿਹੜਾ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਸੀ। ਸਰਦਾਰ ਅਵਤਾਰ ਸਿੰਘ ਜੀ, ਉਸ ਦੇ ਖਿਲਾਫ ਦੋ ਸੌ ਬਹੱਤਰ ਅਫਸਰ ਤੇ ਹੋਰ ਵੀ ਕਾਫੀ ਸਾਰੇ ਆਪਾਂ ਕਹਿ ਸਕਦੇ ਹਾਂ ਕਿ ਕੋਈ ਉੱਚ ਪਦਵੀ ਵਾਲੇ ਲੋਕ, ਉਹਨਾਂ ਨੇ ਮਿਲ ਕੇ ਜਿਹੜੀ ਹੈ ਆਵਾਜ਼ ਪਿਛਲੇ ਦਿਨੀ ਚੁੱਕੀ ਹੈਗੀ ਹੈ। ਔਰ ਜਦੋਂ ਇੱਕ ਨਿੱਜੀ ਚੈਨਲ ਨੇ ਇਸ ਦੇ ਉੱਤੇ ਜਾਂਚ ਕੀਤੀ ਤੇ ਇਹਨਾਂ ਅਫਸਰਾਂ ਦੇ ਉੱਤੇ ਵੱਡੇ ਦੋਸ਼ ਭ੍ਰਿਸ਼ਟਾਚਾਰ ਤੇ ਹੋਰ ਜਿਹੜੇ ਨੇ ਉਹ ਪਾਏ ਗਏ ਨੇ। ਕੀ ਹੈ ਸਾਰਾ ਮਸਲਾ, ਕੀ ਹੈ?
ਹਾਂਜੀ ਹਾਂਜੀ ਸੋ ਇਹ ਇੱਕ ਸੰਘ ਪਰਿਵਾਰ ਨਾਲ ਸੰਬੰਧਿਤ ਜਿਹੜੇ ਪੁਰਾਣੇ ਡਿਪਲੋਮੈਟਸ ਆ, ਕੋਈ ਅਫਸਰ ਆ, ਕੋਈ ਜੱਜ ਆ, ਇਹ ਹੈ ਸਾਰੇ ਸੰਘ ਪਰਿਵਾਰ ਦੇ ਮੈਂਬਰ, ਬੀਜੇਪੀ ਨਾਲ ਜੁੜੇ ਹੋਏ ਬਹੁਤ ਸਾਰੇ ਅਹੁਦੇਦਾਰ ਨੇ।
ਹੂੰ
ਉਹ ਦੋ ਸੌ ਬਹੱਤਰ ਅਫਸਰਾਂ ਨੇ ਰਾਹੁਲ ਗਾਂਧੀ ਦੇ ਖਿਲਾਫ ਇੱਕ ਜਿਹੜਾ ਹੈਗਾ ਬਿਆਨ ਜਾਰੀ ਕਰਿਆ ਵੀ ਇਹ ਝੂਠ ਬੋਲ ਰਿਹਾ, ਚੋਣ ਕਮਿਸ਼ਨ ਨੂੰ ਜਿੱਦਾਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਦੱਸਣ ਦਾ ਕੋਸ਼ਿਸ਼ ਹੈ ਵੀ ਚੋਣ ਕਮਿਸ਼ਨ ਬਿਲਕੁਲ ਠੀਕ ਗੱਲਾਂ ਕਰ ਰਿਹਾ ਹੈਗਾ, ਰਾਹੁਲ ਗਾਂਧੀ ਗਲਤ ਕਰ ਰਿਹਾ।
ਹੂੰ ਹੂੰ ਹੂੰ
ਸੋ ਇੱਕ ਨਿਊਜ਼ ਚੈਨਲ ਹੈਗਾ ਸੱਤਿਆ ਹਿੰਦੀ ਡਾਟ ਕਾਮ, ਸੋ ਉਹਨਾਂ ਨੇ ਜਿਹੜਾ ਇਹ ਇਹਨਾਂ ਦਾ ਖੁਲਾਸਾ ਫਿਰ ਕਰਿਆ ਵੀ ਬਹੁਤ ਸਾਰੇ ਵਿਅਕਤੀਆਂ ਦੀਆਂ ਜਿਹੜੀਆਂ ਉਹਨਾਂ ਨੇ ਪੋਸਟਾਂ ਪਾਈਆਂ, ਕੋਈ ਯੂਪੀ ਦਾ ਚੀਫ ਸੈਕਟਰੀ ਰਿਹਾ, ਕੋਈ ਡੀਜੀਪੀ ਰਿਹਾ, ਕੋਈ ਰਾਅ ਦਾ ਚੀਫ ਰਿਹਾ, ਕੋਈ ਜੱਜ ਨੇ, ਉਹ ਸਾਰੇ ਹਾਂਜੀ ਹਾਂ ਸੰਘ ਪਰਿਵਾਰ ਦੇ ਮੈਂਬਰ ਨੇ ਔਰ ਬਹੁਤ ਸਾਰਿਆਂ ਤੇ ਭ੍ਰਿਸ਼ਟਾਚਾਰ ਦੇ ਦੋਸ਼ ਨੇ।
ਜੀ। ਹੂੰ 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 ਮਤਲਬ ਇਹਨਾਂ ਦੇ ਲਿੰਕ ਜਿਹੜੇ ਉਹਨਾਂ ਅਫਸਰਸ਼ਾਹੀ ਦੇ ਨਾਲ ਹੈਗੇ ਰਹੇ ਆ। ਹੂੰ ਜੀ। ਹੂੰ ਹੂੰ
ਸੋ ਕਿਸੇ ਨੇ ਉੱਤਰ ਪ੍ਰਦੇਸ਼ 'ਚ ਘਪਲਾ ਕਰਿਆ, ਕਿਸੇ ਨੇ ਕੇਰਲਾ 'ਚ, ਕਿਸੇ ਨੇ ਤਮਿਲਨਾਡੂ 'ਚ। ਸੋ ਉਸ ਕਿਸਮ ਦੇ ਇਹ ਜਿਹੜੇ ਹੈਗੇ ਆ ਸ਼ੱਕੀ ਕਿਰਦਾਰ ਵਾਲੇ ਦੋ ਸੌ ਬਹੱਤਰ ਅਫਸਰਾਂ ਤੇ ਜੱਜਾਂ ਨੂੰ ਮਿਲਾ ਕੇ ਇੰਡੀਆ ਗਵਰਨਮੈਂਟ ਨੇ ਰਾਹੁਲ ਗਾਂਧੀ ਦੇ ਖਿਲਾਫ ਆ ਜਿਹੜਾ ਮੋਰਚਾ ਖੋਲ੍ਹਿਆ।
ਹੂੰ
ਉਹਨਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਸਾਨੂੰ ਜਿਹੜਾ ਡੈਂਟ ਪਾ ਸਕਦਾ। ਸੋ ਜਿਹੜੀ ਇਹ ਜਿੱਤ ਦਾ ਭਾਸ਼ਣ ਆ ਉਹਦੇ ਵਿੱਚ ਵੀ ਨਰਿੰਦਰ ਮੋਦੀ ਨੇ ਕਿਹਾ ਵੀ ਕਾਂਗਰਸ ਦੇ ਦੋ ਟੁਕੜੇ ਹੋ ਜਾਣਗੇ, it means ਕਰ ਦਿੱਤੇ ਜਾਣਗੇ।
ਹੂੰ ਹੂੰ ਮਤਲਬ ਉਹ ਨਵੀਂ ਪਲੈਨਿੰਗ ਦੇ ਨਾਲ, ਸਟ੍ਰੈਟਜੀ ਦੇ ਨਾਲ ਜਿਹੜਾ ਚੱਲ ਰਹੇ ਹੈਗੇ ਆ।
ਸੋ ਅਗਲੇ ਤਰ੍ਹਾਂ ਉਹਨਾਂ ਨੇ ਸੰਕੇਤ ਕਰ ਰਹੇ ਹੈਗੇ।
ਤੇ ਅਖੀਰ ਤੇ ਗੱਲ ਇੱਕ ਵਾਰੀ ਆਪਾਂ ਦੁਬਾਰਾ ਪੰਜਾਬ ਸਰਕਾਰ ਦੀ ਕਰ ਲੈਨੇ ਹੈਗੇ ਆ। ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚਣ ਨੂੰ ਲੈ ਕੇ ਆਪਾਂ ਦੱਸਿਆ ਹੀ ਸੀ ਕਿ ਜਿੱਦਾਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਜਦੋਂ ਫੇਲ ਹੋਈ ਹੈ ਤੇ ਉਸ ਤੋਂ ਬਾਅਦ ਬਿਜਲੀ ਬੋਰਡ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਸਰਕਾਰੀ ਜ਼ਮੀਨਾਂ ਨੇ ਜਿਨ੍ਹਾਂ ਨੂੰ ਵੇਚ ਦਿੱਤਾ ਜਾਵੇਗਾ ਤੇ ਫਿਰ ਉਸ ਦੇ ਨਾਲ ਜਿਹੜਾ ਹੈ ਸਰਕਾਰ ਜਿਹੜੀ ਹੈ ਉਹ ਚੱਲੇਗੀ। ਸਰਦਾਰ ਅਵਤਾਰ ਸਿੰਘ ਜੀ, ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਨੇ ਜਾਂ ਮੁਲਾਜ਼ਮ ਯੂਨੀਅਨ ਜਿਹੜੀ ਹੈ ਉਹ ਖੜੀ ਹੋਈ ਹੈ ਕਿ ਅਸੀਂ ਇਹਨਾਂ ਜ਼ਮੀਨਾਂ ਨੂੰ ਨਹੀਂ ਵੇਚਣ ਦੇਵਾਂਗੇ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ ਸੋ ਦੋ ਜ਼ਮੀਨਾਂ ਨੱਬੇ ਏਕੜ ਇੱਕ ਲੁਧਿਆਣੇ 'ਚ ਹੈਗੀ ਆ, ਸੋ ਨੱਬੇ ਏਕੜ ਪਟਿਆਲੇ 'ਚ ਹੈਗੀ ਆ। ਸੋ ਇਹ ਦੋ ਜ਼ਮੀਨਾਂ ਵੇਚਣ ਦੀ ਪੰਜਾਬ ਸਰਕਾਰ ਨੇ ਯੋਜਨਾ ਬਣਾਈ ਹੈਗੀ ਆ। ਇੱਕ ਬਹੁਤ ਪੁਰਾਣਾ ਕੋਈ ਲਾਅ ਹੈਗਾ, ਉਹਦੇ ਹਿਸਾਬ ਨਾਲ ਲੈਂਡ ਕੰਸੋਲੀਡੇਸ਼ਨ ਔਰ ਸਮਥਿੰਗ ਲਾਈਕ that ਹੈਗਾ ਵੀ ਉਹ ਉਹਦੇ ਤਹਿਤ ਗੱਲ ਤਾਂ ਹੈ ਵੀ ਜ਼ਮੀਨ ਵੇਚ ਕੇ ਥੋੜ੍ਹੇ ਪੈਸੇ ਵੱਟਣੇ ਹੈਗੇ ਆ, ਉਹ ਪੈਸੇ ਆ ਜਿਹੜੇ ਰਾਜਨੀਤੀ ਕਰਨ ਲਈ ਜਿਹੜੇ ਹੈਗੇ ਵਰਤੇ ਜਾਣੇ ਹੈਗੇ ਆ।
ਜੀ। ਹੂੰ
ਪਰ ਜਿਹੜੀ ਪੰਜਾਬ ਬਿਜਲੀ ਬੋਰਡ ਦੇ ਮੁਲਾਜ਼ਮ ਆ, ਉਹ ਯੂਨੀਅਨਾਂ ਨੇ, ਉਹਨਾਂ ਨੇ ਸਖਤ ਸਟੈਂਡ ਲਿਆ ਵੀ ਸਰਕਾਰ ਨੂੰ ਸਾਡੇ ਐਸੈਟਸ ਵੇਚਣ ਦਾ ਕੋਈ ਹੱਕ ਨਹੀਂ ਹੈ।
ਹੂੰ ਹੂੰ
ਸੋ ਦੋਹਾਂ ਦੇ ਦਰਮਿਆਨ ਆ ਜਿਹੜੀ ਕਾਫੀ ਤਣਾ ਤਣੀ ਹੋਈ ਹੋਈ ਹੈ। ਸੋ ਮੁਲਾਜ਼ਮ ਯੂਨੀਅਨ ਕਹਿ ਰਹੀ ਹੈ ਕਿ ਵੀ ਇਹ ਪੰਜਾਬ ਦੀ ਜਾਇਦਾਦ ਹੈਗੀ ਆ, ਸੋ ਕਿਸੇ ਸਰਕਾਰ ਨੂੰ ਇਹ ਪੰਜਾਬ ਦੀ ਜਾਇਦਾਦ ਆ ਜਿਹੜੀ ਵੇਚਣ ਦਾ ਕੋਈ ਵੀ ਹੱਕ ਨਹੀਂ ਹੋਵੇਗਾ।
ਹੂੰ ਜੀ
ਸੋ ਦੇਖਦੇ ਹਾਂ ਵੀ ਜਿਸ ਤਰ੍ਹਾਂ ਲੈਂਡ ਪੂਲਿੰਗ ਮਸਲਾ ਤੇ ਸਮੁੱਚੇ ਪੰਜਾਬੀਆਂ ਨੇ ਡਟ ਕੇ ਜਿਹੜਾ ਸੰਘਰਸ਼ ਕਰਿਆ ਔਰ ਉਹਨਾਂ ਨੂੰ ਵਾਪਸ ਲੈਣਾ ਪਿਆ, ਅਸੀਂ ਸਮਝਦੇ ਹਾਂ ਵੀ ਇਹ ਜਿਹੜੇ ਵੱਖ-ਵੱਖ ਵਿਭਾਗਾਂ ਦੀਆਂ ਜ਼ਮੀਨਾਂ ਵੇਚਣ ਦੇ ਪਿਰਤ ਆ, ਇਹ ਸਾਰੀਆਂ ਸਰਕਾਰਾਂ ਵੇਲੇ ਰਹੀ ਹੈ।
ਹੂੰ
ਕੈਪਟਨ
ਬਿਲਕੁਲ, ਅਕਾਲੀ ਸਰਕਾਰ ਵੇਲੇ ਮੇਰਾ ਖਿਆਲ ਹੈ ਸ਼ਾਇਦ ਚਾਲੂ ਹੋਈ ਸੀ ਜੀ।
ਰਹੀ ਆ, ਕੈਪਟਨ ਅਮਰਿੰਦਰ ਸਿੰਘ ਨੇ ਵੀ ਵੇਚੀਆਂ ਹੈਗੀਆਂ, ਪਰ ਇਸ ਸਰਕਾਰ ਇਹ ਸਰਕਾਰ ਵਾਅਦੇ ਕਰਕੇ ਆਈ ਸੀ ਵੀ ਅਸੀਂ ਇੱਕ ਤਾਂ ਪੰਜਾਬ ਦਾ ਕਰਜ਼ਾ ਮੋੜਾਂਗੇ, ਵਾਪਸ ਕਰਾਂਗੇ, ਤੇ ਦੂਸਰਾ ਕੋਈ ਵੀ ਜਿਹੜੀ ਜਾਇਦਾਦ ਆ ਨਹੀਂ ਵੇਚਾਂਗੇ।
ਹੂੰ ਉਹ ਵੀ ਕਰਦੇ ਰਹੇ ਆ। ਹੂੰ ਜੀ ਹੂੰ
ਹੁਣ ਜੇ ਇਸੇ ਰਾਹ ਤੇ ਪੈ ਰਹੇ ਵੀ ਕਰਜ਼ਾ ਵੀ ਵਾਪਸ ਲਿਆ ਜਾ ਲਿਆ ਜਾ ਰਿਹਾ ਲਗਾਤਾਰ, ਉਹ ਮੋੜਿਆ ਨਹੀਂ ਜਾ ਰਿਹਾ ਜਿਸ ਤਰ੍ਹਾਂ ਵਾਪਸ ਮੁੜਨਾ ਚਾਹੀਦਾ, ਤੇ ਦੂਸਰਾ ਜ਼ਮੀਨਾਂ ਵੇਚ ਕੇ ਖਰਚੇ ਚਲਾਉਣ ਦਾ ਜਿਹੜਾ ਕਾਰਜ ਹੈ ਇਹ ਬਿਲਕੁਲ ਗਲਤ ਹੈ।
ਹੂੰ ਜੀ ਬਿਲਕੁਲ। ਹੂੰ
ਸਮੁੱਚੇ ਪੰਜਾਬੀਆਂ ਨੂੰ, ਕਿਸਾਨਾਂ ਨੂੰ ਔਰ ਦਰਦਮੰਦ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਇਸ ਮੋੜ ਤੇ ਆਉਣਾ ਚਾਹੀਦਾ ਤਾਂ ਕਿ ਪੰਜਾਬ ਦੀ ਜਿਹੜੀ ਬਹੁਤ ਹੀ ਵਧੀਆ ਜਾਇਦਾਦ ਹੈਗੀ ਹੈ, ਨੱਬੇ ਨੱਬੇ ਏਕੜ ਦੀਆਂ ਦੋ ਥਾਵਾਂ ਨੇ, ਉਹ ਵੇਚਣ ਦੀ ਕੋਸ਼ਿਸ਼ ਆ ਵੀ ਉਹਦਾ ਵਿਰੋਧ ਕੀਤਾ ਜਾਵੇ।
ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਇਸ ਦੇ ਵਿੱਚ ਕਿਸੇ ਬਾਕੀ ਦੀਆਂ ਜਥੇਬੰਦੀਆਂ ਦਾ ਸਪੋਰਟ ਮਿਲਦਾ ਹੈ ਜਾਂ ਇਹ ਕਾਮਯਾਬ ਹੁੰਦੇ ਨੇ ਜਾਂ ਨਹੀਂ, ਇਹ ਤਾਂ ਭਵਿੱਖ ਦੇ ਵਿੱਚ ਹੈ, ਪਰ ਆਵਾਜ਼ ਜਿਹੜੀ ਹੈ ਜ਼ਰੂਰ ਜਿਹੜੀ ਬੁਲੰਦ ਕਰਨੀ ਚਾਹੀਦੀ ਹੈਗੀ ਹੈ। ਅੱਜ ਦੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜ਼ਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one. ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੋਣਾਂ ਦਾ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।